ਸਾਧ ਸੰਗਤ ਜੀ, ਇੱਕ ਦਿਨ ਜਦੋਂ ਕਲਗੀਧਰ ਪਾਤਸ਼ਾਹ ਜੀ ਮਹਾਰਾਜ ਸ਼ਿਕਾਰ ਖੇਡਣ ਵਾਸਤੇ ਸ੍ਰੀ ਅਨੰਦਪੁਰ ਸਾਹਿਬ ਦੀ ਪਾਵਨ ਧਰਤੀ ਤੋਂ ਬਾਹਰ ਗਏ ਆ, ਮਹਾਰਾਜ ਦੇ ਨਾਲ ਚਾਲੀ ਪੰਜਾਹ ਸਿੰਘ ਸਨ। ਸਤਿਗੁਰੂ ਮਹਾਰਾਜ ਸੱਚੇ ਪਾਤਸ਼ਾਹ ਜੀ ਜਦੋਂ ਬਾਹਰ ਵੱਲ ਚੱਲ ਪਏ ਆ, ਚੱਲਦਿਆਂ ਚੱਲਦਿਆਂ ਇੱਕਦਮ ਗੁਰੂ ਪਾਤਸ਼ਾਹ ਜੀ ਦਾ ਘੋੜਾ ਇੱਕ ਥਾਂ ਤੇ ਰੁਕਿਆ ਹੈ, ਅੱਗੇ ਨਾ ਵਧਿਆ। ਸਤਿਗੁਰੂ ਮਹਾਰਾਜ ਨੇ ਉਸ ਵਕਤ ਸਿੰਘਾਂ ਨੂੰ ਬਚਨ ਕੀਤਾ। ਮਹਾਰਾਜ ਕਹਿਣ ਲੱਗੇ, ਸਿੰਘੋ ਦੇਖੋ ਸਾਡਾ ਘੋੜਾ ਕਿਉਂ ਖਲੋ ਗਿਆ, ਇਹ ਅੱਗੇ ਕਿਉਂ ਨਹੀਂ ਜਾ ਰਿਹਾ ਆਪਣੀ ਮੰਜ਼ਿਲ ਦੇ ਵੱਲ। ਇਹ ਗੁਰੂ ਪਾਤਸ਼ਾਹ ਜੀ ਜਦੋਂ ਸਾਨੂੰ ਕੋਈ ਗਿਆਨ ਦੇਣਾ ਹੁੰਦਾ ਸਤਿਗੁਰਾਂ ਨੇ, ਮਹਾਰਾਜ ਨੇ, ਉਦੋਂ ਕੋਈ ਵਿਧ ਬਣਦੀ ਹੁੰਦੀ ਹੈ। ਸਤਿਗੁਰੂ ਜੀ ਮਹਾਰਾਜ ਤਾਂ ਅੰਤਰਜਾਮੀ ਆ, ਉਹਨਾਂ ਨੂੰ ਤਾਂ ਸਭ ਪਤਾ। ਕਈ ਵਾਰੀ ਉਹ ਸਾਨੂੰ ਗਿਆਨ ਦੇਣ ਵਾਸਤੇ ਕੋਈ ਚੋਜ ਕਰਦੇ ਆ, ਇਹ ਪਾਤਸ਼ਾਹ ਜੀ ਦਾ ਚੋਜ ਆ। ਮਹਾਰਾਜ ਕਹਿੰਦੇ, ਸਿੰਘੋ ਵੇਖੋ ਕੀ ਗੱਲ ਹੈ, ਸਾਡਾ ਘੋੜਾ ਅੱਗੇ ਕਿਉਂ ਨਹੀਂ ਜਾ ਰਿਹਾ? ਸਤਿਗੁਰੂ ਮਹਾਰਾਜ ਜੀ ਦੇ ਸਿੰਘ ਅੱਗੇ ਜਾ ਕੇ ਵੇਖਦੇ ਆ। ਚੰਗੀ ਤਰ੍ਹਾਂ ਵੇਖਣ ਤੋਂ ਬਾਅਦ ਸਤਿਗੁਰੂ ਮਹਾਰਾਜ ਨੂੰ ਆ ਕੇ ਜਵਾਬ ਦਿੰਦੇ ਆ। ਕਹਿਣ ਲੱਗੇ, ਗੁਰਦੇਵ ਪਾਤਸ਼ਾਹ ਜੀ ਸਮਝ ਨਹੀਂ ਆਉਂਦੀ, ਅੱਗੇ ਤਾਂ ਕੋਈ ਵੀ ਕਿਸੇ ਪ੍ਰਕਾਰ ਦੀ ਰੁਕਾਵਟ ਨਹੀਂ ਹੈ, ਇਹ ਆਪ ਜੀ ਦਾ ਪਿਆਰਾ ਘੋੜਾ ਅੱਗੇ ਕਿਉਂ ਨਹੀਂ ਜਾਂਦਾ? ਤੁਸੀਂ ਅੰਤਰਜਾਮੀ ਹੋ, ਆਪ ਜੀ ਕਿਰਪਾ ਕਰਕੇ ਦੱਸੋ ਇਹ ਘੋੜਾ ਅੱਗੇ ਕਿਉਂ ਨਹੀਂ ਜਾ ਰਿਹਾ? ਮਹਾਰਾਜ ਕਹਿੰਦੇ, ਸਿੰਘੋ ਸਾਡਾ ਇਹ ਘੋੜਾ ਅੱਗੇ ਇਸ ਕਰਕੇ ਨਹੀਂ ਜਾ ਰਿਹਾ ਕਿਉਂਕਿ ਅੱਗੇ ਜਿਹੜਾ ਕੰਮ ਕਰਨ ਜਾਣਾ ਉਹ ਅਧੂਰਾ ਰਹਿ ਸਕਦਾ। ਕਲਗੀਧਰ ਪਾਤਸ਼ਾਹ ਜੀ ਕਹਿੰਦੇ, ਸਾਡੇ ਸਿੰਘਾਂ ਦੇ ਵਿੱਚ ਅੱਜ ਇਹੋ ਜਿਹਾ ਸਿੰਘ ਹੈ ਜੱਥੇ ਦੇ ਵਿੱਚ ਜਿਹਨੇ ਇੱਕ ਗਲਤੀ ਕੀਤੀ ਹੈ, ਜਿਹਨੇ ਕੇਸਾਂ ਦੇ ਵਿੱਚ ਕੰਘਾ ਹੀ ਨਹੀਂ ਕੀਤਾ। ਗੁਰੂ ਮਹਾਰਾਜ ਕਹਿੰਦੇ, ਜੇ ਉਹ ਸਿੱਖ ਸਾਡੇ ਸਾਹਮਣੇ ਹਾਜ਼ਰ ਹੋ ਜਾਵੇਗਾ ਤਾਂ ਠੀਕ, ਨਹੀਂ ਤਾਂ ਅਸੀਂ ਉਹਨੂੰ ਨਾਮ ਲੈ ਕੇ ਬੁਲਾਵਾਂਗੇ। ਹੁਣ ਜਦੋਂ ਗੁਰਦੇਵ ਪਾਤਸ਼ਾਹ ਜੀ ਨੇ ਇਸ ਤਰ੍ਹਾਂ ਦਾ ਬਚਨ ਕੀਤਾ ਹੈ, ਉਸੇ ਵਕਤ ਜੇ ਸਿੰਘ ਨੇ ਕੇਸਾਂ ਵਿੱਚ ਕੰਘਾ ਨਹੀਂ ਸੀ ਕੀਤਾ, ਉਹ ਗੁਰੂ ਮਹਾਰਾਜ ਜੀ ਦੇ ਸਾਹਮਣੇ ਆ ਕੇ ਖੜ੍ਹਾ ਹੋ ਗਿਆ, ਇੱਕਦਮ ਪੇਸ਼ ਹੋ ਗਿਆ, ਹੱਥ ਜੋੜੇ ਆ ਤੇ ਮਾਫੀ ਮੰਗੀ ਆ। ਕਹਿੰਦਾ, ਮਹਾਰਾਜ ਅੱਜ ਮੈਂ ਜਲਦੀ ਨਾਲ ਕਿਸੇ ਹੋਰ ਕੰਮ ਵਾਸਤੇ ਘਰੋਂ ਨਿਕਲ ਗਿਆ ਸੀ, ਜਿਸ ਕਰਕੇ ਮੈਂ ਕੇਸਾਂ ਵਿੱਚ ਕੰਘਾ ਨਹੀਂ ਕਰ ਸਕਿਆ। ਕਿਰਪਾ ਕਰੋ ਸਤਿਗੁਰੂ ਮਹਾਰਾਜ ਜੀ, ਮੇਰੀ ਇਹ ਭੁੱਲ ਨੂੰ ਮਾਫ ਕਰ ਦਿਓ, ਮੈਥੋਂ ਬਹੁਤ ਵੱਡੀ ਗਲਤੀ ਹੋ ਗਈ ਆ। ਉਦੋਂ ਸਤਿਗੁਰੂ ਮਹਾਰਾਜ ਨੇ ਕੇਸਾਂ ਦੀ ਮਹਾਨਤਾ ਦੱਸਦੇ ਹੋਏ ਆਖਿਆ ਸੀ, ਮਹਾਰਾਜ ਕਹਿੰਦੇ, ਸਿੰਘੋ ਨਿੱਤ ਹੀ ਕੇਸਾਂ ਨੂੰ ਕੰਘਾ ਕਰਨਾ ਹੈ, ਬਹੁਤ ਪ੍ਰੇਮ ਦੇ ਨਾਲ ਇਹਨਾਂ ਦੀ ਸੰਭਾਲ ਕਰਨੀ ਆ, ਇਹ ਅਕਾਲ ਪੁਰਖ ਦੀ ਦਿੱਤੀ ਦਾਤ ਹੈ, ਕੇਸ ਗੁਰੂ ਦੀ ਮੋਹਰ ਹਨ। ਮਹਾਰਾਜ ਨੇ ਉਹ ਸਿੰਘ ਨੂੰ ਹੁਕਮ ਕੀਤਾ ਕਿ ਆਪਣੇ ਕੇਸਾਂ ਵਿੱਚ ਕੰਘਾ ਕਰੋ।
ਉਸ ਤੋਂ ਬਾਅਦ ਗੁਰੂ ਪਾਤਸ਼ਾਹ ਜੀ ਦਾ ਘੋੜਾ ਅੱਗੇ ਵਧਿਆ। ਸੋ ਸੰਗਤ ਜੀ, ਇਸ ਤਰ੍ਹਾਂ ਮਹਾਰਾਜ ਸੱਚੇ ਪਾਤਸ਼ਾਹ ਜੀ ਨੇ ਕੇਸਾਂ ਦੀ ਮਹਾਨਤਾ ਦੱਸਦੇ ਹੋਏ ਬਹੁਤ ਸਾਨੂੰ ਇਹ ਰਹਿਤ ਮਰਿਆਦਾ ਦੱਸੀ ਆ ਕਿ ਜੋ ਰਹਿਣੀ ਵਿੱਚ ਰਹੇਗਾ ਉਹੀ ਤਾਂ ਸਾਡਾ ਸਿੱਖ ਹੋਵੇਗਾ, ਰਹਿਤ ਬਿਨਾਂ ਸਿੱਖ ਕਿਵੇਂ ਕੋਈ ਹੋ ਸਕਦਾ ਹੈ। ਤੇ ਗੁਰੂ ਮਹਾਰਾਜ ਕਹਿਣ ਲੱਗੇ, ਰਹਿਤ ਤੋਂ ਬਿਨਾਂ ਤਾਂ ਕੋਈ ਦਰ ਦਰ ਦੀਆਂ ਚੋਟਾਂ ਹੀ ਖਾਵੇਗਾ। ਕੰਘਾ ਦੋਨੋਂ ਵਕਤ ਕਰ, ਪਾਗ ਚੁਨੈ ਕਰ ਬੰਧਈ, ਦਾਤਨ ਨੀਤ ਕਰੇ ਨਾ ਦੁਖ ਪਾਵੇ ਲਾਲ ਜੀ। ਭਾਈ ਸਾਹਿਬ ਭਾਈ ਨੰਦ ਲਾਲ ਜੀ ਦੇ ਰਹਿਤਨਾਮੇ ਵਿੱਚ ਵੀ ਲਿਖਿਆ ਹੈ, ਦਸਤਾਰ ਬਿਨਾਂ ਨਹੀਂ ਰਹਿਣਾ, ਕੇਸ ਨੰਗੇ ਨਹੀਂ ਰੱਖਣੇ। ਇਹ ਗੁਰੂ ਗੋਬਿੰਦ ਸਿੰਘ ਜੀ ਪਾਤਸ਼ਾਹ ਜੀ ਦਾ ਬਚਨ ਹੈ ਜੀ, ਬਵੰਜਾ ਬਚਨਾਂ ਦੇ ਵਿੱਚੋਂ। ਗੁਰੂ ਸਾਹਿਬ ਜੀ ਨੇ ਕੇਸਾਂ ਦੀ ਮਹੱਤਤਾ ਦੱਸਦੇ ਹੋਏ ਇਹ ਆਖਿਆ ਸੀ ਬਚਨ ਕਿ ਇਹ ਗੁਰੂ ਦੀ ਮੋਹਰ ਨੇ, ਕਦੇ ਵੀ ਭੁੱਲ ਕੇ ਇਹਨਾਂ ਦੀ ਬੇਅਦਬੀ ਨਹੀਂ ਕਰਨੀ, ਕੇਸਾਂ ਦਾ ਸਦਾ ਹੀ ਸਤਿਕਾਰ ਕਰਨਾ ਹੈ ਜੀ। ਬੱਚੀ ਹਾਂ ਮੈਂ ਗੁਰੂ ਦੀ, ਮੈਨੂੰ ਕੇਸ ਪਿਆਰੇ, ਨੰਗੇ ਸਿਰ ਨਾ ਘੁੰਮਦੀ ਮੈਂ ਵਿੱਚ ਬਜ਼ਾਰੇ। ਸੋ ਅਸੀਂ ਕੇਸਾਂ ਦਾ ਸਤਿਕਾਰ ਕਰਨਾ ਹੈ।